ਯੋ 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 ਜੀ ਹਾਲ ਵਾਹਿਗੁਰੂ, ਸਭ ਕੋ ਮਿਲੇਗਾ। ਯੋ ਯੋ। ਚਲੋ ਜੀ ਮਾਤਾ ਸ਼੍ਰੀ, ਆ ਜਾਓ। ਵਾਹਿਗੁਰੂ। ਆਜੋ, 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 ਆਜੋ। ਚੈੱਕ ਬਈ, ਰੇਤਾ ਵਿਛਾਤਾ, ਪੱਖਾ ਲਾਤਾ, ਹੁਣ ਤੁਸੀਂ ਮੌਜ ਕਰੋ। ਚੈੱਕ ਬਈ, ਤੇ ਐਤਵਾਰ ਦਾ ਦਿਨ ਆ ਤੇ ਨੌਜਵਾਨ ਤੜਕੀ ਹੋ ਗਿਆ ਮੁੜਕੋ ਮੁੜਕੀ। ਤੇ ਖੈਰ ਉੱਠ ਕੇ ਸੁਸਤੀ ਜੀ ਫੀਲ ਹੋਈ ਜਾਂਦੀ ਸੀਗੀ ਤੇ ਮੱਝਾਂ ਨੂੰ ਪਾਣੀ ਪਿਆ ਕੇ ਅੰਦਰ ਬੰਨ੍ਹਤਾ ਤੇ ਨਾਲ ਇਹਨਾਂ ਦਾ ਗੁੱਦ ਗਦੈਲਾ ਠੀਕ ਕਰਤਾ। ਰੇਤਾ ਰੱਖਿਆ ਹੋਇਆ ਥੋੜਾ ਥੋੜਾ ਜਿਹਾ ਖਿਲਾਰ ਦਿੰਦੇ ਆ ਅੰਦਰੋਂ, ਤਾਂ ਐਵੇਂ ਆਹ ਫਰਸ਼ ਵਾਂਗੂ ਇੱਟਾਂ ਲੱਗੀਆਂ ਹੋਈਆਂ ਨੇਗੀਆਂ ਅੰਦਰ ਤੇ, ਪਰ ਮੱਝਾਂ ਸਾਡੀਆਂ ਬਹਿੰਦੀਆਂ ਨਹੀਂ ਕੱਲੀਆਂ ਇੱਟਾਂ ਤੇ ਨਿਰੀਆਂ ਤੇ, ਤਾਂ ਥੋੜਾ ਥੋੜਾ ਇੱਥੋਂ ਰੇਤਾ ਉਧਰ ਖਿਲਾਰਾ ਖਿਲਾਰੀ ਕਰ ਦਿੰਦੇ ਆ। ਤੇ ਇੱਧਰ ਨੌਜਵਾਨ ਆਪਣਾ ਖੇਤ ਵਾਹੁਣ ਚੱਲਿਆ। ਹੈਲੋ, ਛੋਟਾ ਕੈਂਪਰ ਠੀਕ ਹੈ। ਤੇ ਸਰਦੂਲਗੜ੍ਹ ਤੋਂ ਸਿੱਧੀ ਬਠਿੰਡੇ ਨੂੰ ਜਾਂਦੇ ਹੋਈ ਬੱਸ ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 13 ਜੇਠ, ਪੰਜਵੇਂ ਮਹੀਨੇ ਦੀ 26 ਤਰੀਕ, ਵਰ੍ਹਾ 2024।
ਤੇ 10 ਅੱਜ ਥੋੜਾ ਜਿਹਾ ਟਾਈਮ ਨਾਲ ਹੀ ਉੱਠ ਗਏ ਸੀ, ਐਤਵਾਰ ਨੂੰ ਕਈ ਵਾਰ ਲੇਟ ਹੋ ਜਾਣਾ। ਮੈਨੂੰ ਜਾਗ ਤਾਂ ਵੈਸੇ 3:30 ਵਜੇ ਆ ਗਈ ਸੀ, 3:23 ਮਿੰਟਾਂ ਤੇ ਅੱਖ ਖੁੱਲ ਗਈ, ਕਿ ਰਾਤ ਵੀ ਟਾਈਮ ਨਾਲ ਸੌਂ ਗਿਆ ਸੀ। ਤੇ ਇੱਕ ਇਹ ਹੁੰਦਾ ਨਾ ਕਿ ਬੰਦਾ ਜਿੰਨੀ ਕੁ ਨੀਂਦ ਰੋਜ਼ ਸੌਂਦਾ, ਉਨੀ ਕੁ ਨੀਂਦ ਸੌਂ ਕੇ ਉਹਨੂੰ ਜਾਗ ਇੱਕ ਵਾਰੀ ਆਉਂਦੀ ਆਉਂਦੀ ਆ। ਤਾਂ ਰਾਤ ਥੋੜਾ ਜਲਦੀ ਸੌਣ ਕਰਕੇ ਮੈਨੂੰ ਬਸ 3:23 ਤੇ ਉਹੀ 4.5 5 ਘੰਟੇ ਸੌਣ ਤੋਂ ਬਾਅਦ ਨੀਂਦ ਆ ਗਈ ਸੀਗੀ ਟਾਈਮ ਨਾਲ ਹੀ, ਤੇ ਜਾਗ ਆ ਗਈ ਫਿਰ ਉਹਦੀ। ਹਾਂ, ਤੇ ਮੁੜ ਕੇ ਫਿਰ ਮੈਂ ਪਾਸੇ ਪੂਸੇ ਮਾਰੀ ਗਿਆ, ਥੋੜਾ ਟਾਈਮ ਫੋਨ ਦੇਖ ਲਿਆ ਘੰਟਾ ਕੁ, ਫਿਰ ਅੱਖ ਲਾ ਲਈ, ਫਿਰ ਵੇਲੇ ਸਿਰ ਹੀ ਦਿਨ ਚੜ੍ਹਦੇ ਨੂੰ ਉੱਠ ਖੜਿਆ ਸੀਗਾ। ਤੇ ਹੁਣ ਮੈਂ ਕਿਹਾ ਰੋਜ਼ ਆਦਤ ਜੀ ਪਈ ਹੁੰਦੀ ਜਦੋਂ ਸਰੀਰ ਨੂੰ, ਤੇ ਉਹ ਸਰੀਰ ਆਪਣਾ ਉੱਥੇ ਹੀ ਲੱਗਿਆ ਹੁੰਦਾ। ਤੇ ਫਿਰ ਅੱਜ ਕੋਈ ਕੰਮ ਜਿਹਾ ਨਹੀਂ ਉੱਠਣ ਸਾਰ ਕਿ ਨਹੀਂ ਤਾਂ ਖੇਤ ਵਗ ਜਾਣਾ, ਕਈ ਵਾਰੀ ਜ਼ਿਆਦਾ ਕੰਮ ਹੋਵੇ ਤਾਂ। ਤੇ ਫਿਰ ਮੱਝਾਂ ਤੇ ਡਿਊਟੀ ਲਾ ਲਈ, ਇੱਧਰ ਸਮਾਰਾ ਸਮਾਰੀ ਕਰ ਲਈ। ਮੈਂ ਕਿਹਾ ਆਹਾ ਹਾਂ ਰੱਖਿਆ ਆਵਾਂਗੇ ਪਹਿਲਾਂ ਚਾਚੇ ਨੂੰ, ਚਾਚੇ ਦੀ ਦਵਾਈ ਲਵਾ ਕੇ ਲਿਆਉਣੀ ਪਹਿਲਾਂ। ਠੀਕ ਹੈ, ਦੇਖਦਾ ਜਾ ਕੇ ਆਉਣਾ ਗਾ। ਤੇ ਖੈਰ ਐਤਵਾਰ ਦਾ ਦਿਨ ਹੈਗਾ, ਕੰਮ ਕਾਰ ਤਾਂ ਕਈ ਸਾਰੇ ਹੈਗੇ ਆ, ਛੋਟੇ ਛੋਟੇ ਪਾਈਪਲਾਈਨ ਵੀ ਚਲਾ ਕੇ ਦੇਖਣੀ ਸੀ। ਲਾਈਟ ਆਪਣੀ ਹਜੇ ਪਤਾ ਨਹੀਂ ਖੇਤ ਵਾਲੀ ਮੋਟਰਾਂ ਵਾਲੀ ਕਦੋਂ ਆਊਗੀ। ਤੇ ਉਹ ਸੀਗਾ ਕੰਮ ਹਾਂ ਖੰਭੇ ਡਿੱਗਣ ਕਰਕੇ ਪਰਸੋਂ ਹਨੇਰੀ ਨਾਲ, ਤਾਂ ਕਰਕੇ ਲਾਈਟ ਹੈ ਨਹੀਂ ਸੀਗੀ। ਤੇ ਦੂਜਾ ਇਹ ਆ ਕਿ ਚਾਚਾ ਥੋੜਾ ਜਿਹਾ ਕੰਡ ਮੋਰਿਆ ਗੱਗੂ ਦਾ ਡੈਡੀ, ਤਾਂ ਇੱਥੋਂ ਦਵਾਈ ਲਵਾ ਕੇ ਲਿਆਉਣੀ ਆ ਥੋੜੀ ਜਿਹੀ, ਤੇ ਉੱਧਰ ਜਾਂਦੇ ਆ। ਤੇ ਫਿਲਹਾਲ ਪਹਿਲਾਂ ਥੋੜਾ ਜਿਹਾ ਦਮ ਲੈ ਲਈਏ ਤੇ ਫਿਰ ਚਾਚੇ ਕੇ ਚੱਲਦੇ ਆ ਪ੍ਰਸ਼ਾਦਾ ਪਾਣੀ ਛਕ ਕੇ। ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ desi ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾ ਜ਼ਰੂਰ ਕਰ ਲਿਓ। ਪਿੰਡਾਂ ਵਾਲਾ desi ਪਰਦੇਸੀ ਮਾਹੌਲ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਬਣ ਗਏ ਮਾਈ ਪ੍ਰਸ਼ਾਦੇ, ਬਣਨੇ ਤਾਂ ਸੀਗੇ ਬਈ। ਸਮਾਂ 8:25 ਦਾ ਹੋ ਗਿਆ ਇਸ ਟਾਈਮ। ਸਤਿ ਸ੍ਰੀ ਅਕਾਲ ਮੰਮੀ ਸਵੇਰ ਦੀ।
ਸਤਿ ਸ੍ਰੀ ਅਕਾਲ ਭਾਈ ਸੋਨੂੰ ਵੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡੇ। Like ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ। ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰੋ। ਤੇ ਬਾਏ ਭਾਈ ਸੋਨੂੰ ਸਾਰੇ, ਰੋਟੀਆਂ ਖਾ ਲਓ, ਆਜੋ ਪਕਾ ਲਈਆਂ।
ਠੀਕ ਆ, ਨਜ਼ਾਰਾ ਆ ਗਿਆ ਹਮੇ, ਸਰੀਰ ਖੁੱਲ ਗਿਆ। ਰੋਜ਼ ਦਾ ਸਰੀਰ ਜਾਂ ਬਈ ਜਿਵੇਂ ਪਹਿਲਾਂ ਗੱਲ ਕਰ ਰਹੇ, ਸਰੀਰ ਲੱਗਿਆ ਹੁੰਦਾ ਆਪਣਾ ਉੱਥੇ gym 'ਚ ਸਵੇਰੇ ਜ਼ੋਰ ਲਾਉਂਦੇ ਆ ਰੋਜ਼, ਤੇ ਤਾਂ ਫਿਰ ਉਹੀ ਜਿਹੀ ਗੱਲਬਾਤ ਹੁੰਦੀ ਆ। ਉਹ ਜਿੱਦੇ ਨਹੀਂ gym ਲਾਉਂਦੇ ਉਦੇ ਵੀ ਸੁਸਤੀ ਜਿਹੀ ਫੀਲ ਹੁੰਦੀ ਆ। ਤੇ ਤੜਕੇ ਤੜਕੇ ਆਪਣਾ ਜ਼ੋਰ ਲਾਇਆ, ਸਾਰਾ ਦਿਨ ਕਾਟੋ ਫੁੱਲਾਂ ਤੇ ਰੱਖਦਾ ਗਾ ਆਪਣੇ। ਤੇ ਖੈਰ ਠੀਕ ਆ ਮਾਹੌਲ। ਤੇ ਤਾਜ ਤੇ ਸਹਿਜ ਤੜਕੇ ਨਹਾ ਲਏ। ਕਿੱਥੇ ਜਾਂਦੇ ਆ ਸਹਿਜ? ਘਰੇ ਹੋ? ਠੀਕ ਹੈ, ਚਲੋ ਅੱਛੀ ਗੱਲ ਆ। ਤੇ ਅਗਲੀ ਗੱਲਬਾਤ ਦਿਖਾਉਣੇ ਫਿਰ ਦਿਨ ਦੀ ਤੁਹਾਨੂੰ। 9:20 ਦਾ ਸਮਾਂ ਹੋ ਚੁੱਕਿਆ ਤੇ ਮਾਤਾ ਸ਼੍ਰੀ ਅੱਜ ਥੋੜੇ ਟਾਈਮ ਨਾਲ ਵਿਹਲੇ ਹੋ ਗਏ ਸੀਗੇ।
ਅੱਜ ਕੱਲ੍ਹ ਵਾਲਾ ਬਲੌਗ ਦੇਖੀ ਆਂਦੀ ਆ ਭਾਈ ਅੱਜ ਤਾਂ।
ਕੱਲ ਆਪਣੇ ਵਲੌਗ ਦੇਖਣ ਲੱਗ ਗਏ ਮਾਤਾ, ਦੇਖ ਲੈਂਦੇ ਹੁੰਦੇ ਦਿਨ 'ਚ ਜਦੋਂ ਸਮਾਂ ਮਿਲੇ ਤੇ ਖੇਤ ਕਿਹੋ ਜਿਹਾ ਕੰਮ ਕਰਕੇ ਆਏ ਹੈਗੇ।
ਚੱਲ ਦੇਖੋ ਮੰਮੀ, ਮੈਂ ਤਾਂ ਇੱਧਰ ਜਾ ਕੇ ਆਉਣਾ ਚਾਚੇ ਕੋਲੇ। ਠੀਕ ਹੈ ਜੀ। ਉਹ ਬੱਲੇ, ਚੱਲ ਉਤਰਨਾ ਤਾਂ ਸੌਖਾ ਹੋ ਗਿਆ। ਮੰਮੀ ਇੱਧਰ ਚਾਹ ਨਹੀਂ ਪੀਂਦਾ ਮੈਂ, ਚਾਹ ਨੂੰ ਗਰਮੀ ਚ। ਓ ਹੋ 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 ਹੋ, ਇੰਨੀ ਪੌੜੀ ਵਾਲੀ ਖੜਮੀ ਕਰੀ ਪਈ ਆ ਮੰਮੀ। ਇਹਦਾ ਟੰਬਾ ਹੀ ਵੱਡਾ ਛੋਟਾ ਹੈਗਾ। ਇੰਨੀ ਗਰਮੀ 'ਚ ਚਾਹ ਨੂੰ ਕਿੱਥੇ ਜੀ ਕਰਦਾ ਭਾਈ। ਤੇ ਦੱਸਿਓ ਕਿਹੜੇ ਕਿਹੜੇ ਮਿੱਤਰ ਚਾਹ ਵੱਧ ਪੀਂਦੇ ਆ ਤੇ ਕਿਹੜੇ ਘੱਟ ਪੀਂਦੇ ਆ, ਕਿਹਦਾ ਜੀ ਕਰਦਾ ਚਾਹ ਨੂੰ ਜ਼ਿਆਦਾ, ਕਿਹਦਾ ਹਾਂ ਨਹੀਂ। ਤੇ ਆਹ ਹਜੇ ਲੋਟ ਪੋਟ ਕਰਕੇ ਕੰਧਾਂ ਨਾਲ ਲਾਉਣ ਵਾਲੀ ਪਈ ਆ ਉਵੇਂ। ਤੇ ਗੱਗੂ ਨੌਜਵਾਨ ਮੈਨੂੰ ਲੱਗਦਾ ਕਿਸੇ ਪਾਸੇ ਕੰਮ ਗਿਆ ਹੋਇਆ। ਮਾਸੀ, ਚਾਚਾ ਲਵਾ ਲਿਆਉਣਾ। ਹੋ ਕਿਵੇਂ ਡੱਬੂ? ਗੱਗੂ ਮਾਸੀ, ਗੱਗੂ ਪਾਈਪ ਲਾਈਨ ਪਾਉਣ ਗਏ।
ਪਾਈਪ ਲੈਣ ਕਹਿੰਦਾ ਰੋਟੀ ਵੇਲੇ ਤੱਕ ਹੀ ਪਾਵਾਂਗੇ ਤੇ ਫੇਰ ਆ ਜਾਂਗੇ। ਪਾਣੀ ਇਹਦੇ ਤਾਂ ਪਾਣੀ ਵੀ ਨਹੀਂ ਖਾ ਕੇ ਆਉਂਦਾ, ਪਾਣੀ ਵੀ ਨਿਕਲ ਜਾਂਦਾ।
ਠੀਕ ਹੈ।
ਤਾਂ ਕੁੰਡੀਆਂ ਛਲ ਗਈ ਸੀ।
ਉਲਟੀਆਂ ਲੱਗੀਆਂ ਪਈਆਂ ਬਈ ਚਾਚੇ ਨੂੰ। ਤੇ ਗੱਗੂ ਗਿਆ ਆਪਣੇ ਗਵਾਂਢੀਆਂ ਦੇ ਲੱਖੇ ਕੇ ਪਾਈਪ ਲਾਈਨ ਪਾਉਣ, ਜਿਵੇਂ ਆਪਾਂ ਕੱਲ ਪਾਈਪ ਲਾਈਨ ਪਾਈ ਆ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਤੇ ਚਾਚਾ ਜੀ ਅੰਦਰ ਪਿਆ, ਦਵਾਈ ਦਵਾ ਕੇ ਲਿਆਉਣੀ ਆ।
ਮੈਂ ਕਹਿੰਦਾ ਕਿ ਮੈਂ ਜਾਂਦਾ ਨਹੀਂ।
ਓਏ ਉੱਥੇ ਬੋਲਦਾ ਇੱਥੇ ਤਾਂ
ਚੱਲ ਗਏ ਚਾਚਾ। ਉਹ ਕਹਿੰਦਾ ਵਿੱਚ ਟੀਕੇ ਟੂਕੇ ਪੈਣਗੇ ਇੱਥੇ।
ਟੀਕੇ ਤਾਂ ਇੱਥੇ ਵੀ ਪਾਤੇ ਸੀ।
ਉਹ ਕਹਿੰਦਾ ਫਿਰ ਬਿੰਦੇ ਬਿੰਦੇ ਠੀਕ ਨਹੀਂ ਆਉਂਦਾ ਕੰਮ, ਉੱਥੇ ਦੁਕਾਨ ਤੇ ਕੰਮ ਹੁੰਦਾ ਨਾਲੇ। ਚੱਲਿਆ ਆਉਣਾ ਮੈਂ, ਬਹਿ ਜੂ ਆਉਣੇ ਉੱਥੇ।
ਹੋਰ ਬੈਠਾ ਰੂ ਤੇਰੇ ਕੋਲੇ, ਕੋਈ ਨਾ ਛਾਲੀ ਕਰ ਲਈ।
ਚਾਚਾ ਸ਼੍ਰੀ ਕਹਿੰਦੇ ਭਾਈ ਇੱਥੇ ਹੀ ਲਿਆਓ ਡਾਕਟਰ ਨੂੰ। ਚਾਚਾ ਸਤਿ ਸ੍ਰੀ ਅਕਾਲ।
ਤੇ ਉਹਨੂੰ ਲਿਆ ਸਤਿ ਸ੍ਰੀ ਅਕਾਲ ਤਾਂ ਉਹ ਨੂੰ ਭੱਜਿਆ ਹੋਊਗਾ।
ਕਿਹਨੂੰ? ਮਾਸੀ ਉੱਥੇ ਹੀ ਜਾ ਕੇ ਆਉਣਾ, ਡਾਕਟਰ ਕੋਲੇ ਪੁੱਛ ਕੇ ਆਉਣਾ। ਉਹ ਚਾਚਾ ਕਹਿੰਦਾ ਇੱਥੇ ਹੀ ਲਿਆ ਡਾਕਟਰ ਨੂੰ, ਉਹਦਾ ਠੀਕ ਨਹੀਂ ਆਉਂਦਾ ਉੱਥੇ। ਤੋ ਫਿਰ ਉਲਟੀ ਅਲਟੀ ਵਾਲਾ ਮਾਹੌਲ ਜਿਹਾ ਹੋ ਜਾਂਦਾ ਬਈ, ਉੱਥੇ ਠੀਕ ਨਹੀਂ ਲੱਗਦਾਗਾ। ਤੈਂ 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 ਤੈਂ। ਠੀਕ ਹੈ ਡਾਕਟਰ ਸਾਹਿਬ,
ਜੀ।
ਕੀ ਹਾਲ ਆ ਬਈ?
ਵਧੀਆ ਬਾਈ, ਤੂੰ ਦੱਸ।
ਤਗੜੀ ਸਿਹਤ ਆ?
ਠੀਕ ਆ।
ਉਹ ਲੈ ਯਾਰ ਚਾਚੇ ਦੇ ਬੋਤਲ ਬੋਤਲ।
ਆਇਆ ਹੂੰ।
ਉਹ ਇੱਥੇ ਆਇਆ ਨਹੀਂ ਜਾਂਦਾ ਯਾਰ, ਉਲਟੀ ਵਾਲਾ ਮਾਹੌਲ ਜਿਹਾ ਹੋ ਜਾਂਦਾ। ਆਓ ਉਹ ਬਾਅਦ ਮੈਂ ਰੋਟੀ ਖਾ ਕੇ ਆਇਆ ਨਾ, ਕਹਿੰਦਾ 20 ਕੁ ਮਿੰਟ ਲੱਗ ਜਾਣਗੇ, 20 ਮਿੰਟਾਂ ਨੂੰ ਸਹੀ ਤੁਹਾਡੇ ਘਰੇ ਆਉਂਗਾ।
ਅੱਛਾ, ਹੈ ਨਹੀਂ ਕੌਰੀ ਲਿਆ।
ਨਾ ਨਾ, ਕਹਿੰਦਾ ਸੀ ਪਰ ਆ ਜਾਨਾ ਕੋਈ ਨਾ ਮੈਂ ਤੇ ਲਾਇਆ ਹੂੰ ਉੱਥੇ ਮੈਂ। ਡੱਬੂ ਬੁਲਾਇਆ ਨਹੀਂ ਯਾਰ ਤੂੰ ਅੱਜ ਮੈਨੂੰ। ਆਉਂਦਾ ਚਾਚਾ 20 ਕੁ ਮਿੰਟਾਂ ਤੱਕ।
ਅਰੇ ਮੋਟੀ ਲੜਕੀ, ਫੋਨ ਨਹੀਂ ਚੱਲਦਾ?
ਹੋਰ ਖਰਾਬ ਹੋ ਗਿਆ ਸਾਥੋਂ।
ਕੀ ਕਰਤਾ ਤਾ ਅੱਜ?
ਇਹਨੇ ਕਰਿਆ ਤਾ ਇਹਨੇ ਵੀਡੀਓ ਪਾਲਟੀ।
ਸਮਾਂ ਹੋਇਆ ਇਸ ਵਕਤ 3:30 ਵਜੇ ਦਾ। 10 ਛੱਪੜ ਤੇ ਮੱਝਾਂ ਦੇ ਕੇ ਆਏ ਨੇਗੇ। ਹਾਂ, ਤੜਕੇ ਸੌਂ ਗਿਆ ਮੈਂ 11 ਕੁ ਵਜੇ, ਲੰਮ ਲੇਟ ਹੋ ਗਿਆ ਉਦੋਂ ਡਾਕਟਰ ਕੋਲੇ ਜਾ ਕੇ। ਤੇ ਅੱਜ ਕੰਮ ਨਹੀਂ ਸੀਗਾ ਬਾਹਲਾ ਕੋਈ, ਤਾਂ ਕਰਕੇ ਤੇ ਨੀਂਦ ਪੂਰੀ ਕਰੀ। ਤੇ ਮੱਝਾਂ ਆ ਪਾਪਾ ਲੈ ਕੇ ਆਉਂਦੇ ਪਹਿਲਾਂ ਰੋਜ਼, ਉਹ ਉਧਰਲੀ ਘਾਟ ਤੋਂ ਲਾ ਕੇ ਪਹਿਲਾਂ ਇੱਧਰ ਆ ਕੇ ਬਹਿੰਦੀਆਂ, ਇੱਧਰੋਂ ਫਿਰ ਇੱਧਰਲੀ ਘਾਟ ਤੇ ਜਾ ਲੱਗਦੀਆਂ ਨੇ। ਤੇ ਇੱਧਰ ਦੀ ਆਹ ਲਾਂਘਾ ਜਿਹਾ ਖਤਮ ਹੀ ਹੋ ਰਿਹਾ, ਜਿਵੇਂ ਹੁਣੇ ਸੀਜ਼ਨ ਜਿਹਾ ਸ਼ੁਰੂ ਹੋਇਆਗਾ, ਹੁਣ ਪਾਣੀ ਪਾਇਆ ਟੋਬੇ 'ਚ, ਤੇ ਤਾਂ ਕਰਕੇ ਹਜੇ ਸਾਫ ਸਫਾਈ ਜੀ ਇੱਧਰੋਂ ਇਹ ਹੋਈ ਨਹੀਂ। ਹੁਣ ਅੱਜ ਫੇਰ ਇਸ ਪਾਸੇ ਜਾਣਗੀਆਂ। ਤੇ ਪਾਪਾ ਕਹਿੰਦੇ ਇੱਧਰ ਦੀ ਲਾਂਘਾ ਹੈ ਨਹੀਂ ਬਾਈ, ਪੁੱਠਾ ਮੁੜ ਕੇ ਵਗ ਜੀ। ਮੈਂ ਕਿਹਾ ਦੇਖੀ ਜਾਊਗੀ, ਚੱਲ ਜਾਣਗੀਆਂ ਤਾਂ ਇੱਧਰ ਦੀ ਔਖੇ ਸੌਖੇ ਜਾ ਵੜਾਂਗੇ ਇੱਥੋਂ ਦੀ ਅੱਗੇ। ਜੋ ਬੰਸੀ ਜੀ ਨਾਲ ਜਮੀ ਕੰਮ ਬੰਦ ਹੋ ਰਿਹਾ ਹੈਗਾ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੁਛ ਨਹੀਂ ਕਹਿੰਦਾ ਮੈਂ ਤੁਹਾਨੂੰ। ਛੱਪੜ 'ਚ ਨਾ ਛਾਲ ਲੱਗ ਜੇ ਕਿਤੇ। ਹੈਂ। ਇੱਧਰੋਂ ਵੀ ਆਹ ਜਗ੍ਹਾ ਖਾਲੀ ਪਈ ਐ ਤੇ ਇਹਦੇ 'ਚ ਇਹ ਪਹਾੜੀ ਕਿੱਕਰਾਂ ਹੀ ਉੱਗਰੀਆਂ ਪਈਆਂ ਨੇਗੀਆਂ, ਤੇ ਇੱਥੋਂ ਦੀ ਬੰਦਾ ਔਖਾ ਸੌਖਾ ਟੱਪ ਕੇ ਆਏ ਉਹ ਉੱਥੇ ਅੱਗੇ ਦੂਜੇ ਘਾਟ ਤੇ ਜਾ ਸਕਦਾ। ਮੈਂ ਦੇਖ ਰਿਹਾ ਸੀਗਾ ਕਿ ਸ਼ਾਇਦ ਸਰ ਜਾਵੇ ਇੱਥੇ ਹੀ, ਤਾਂ ਚੰਗਾ। ਹਾਂ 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 ਹੱਟ। ਮੁੜ ਤਾਂ ਗਈਆਂ ਗੱਡੀਆਂ ਕਿਰਾਂ ਪਰਲੀ ਘਾਟ ਬੰਨੀ ਨੂੰ, ਉਹ ਉੱਥੋਂ ਦੀ ਲੈ ਕੇ ਆਉਣੇ ਨੇ ਉੱਧਰ ਦੀ ਆਪਾਂ। ਕਿਰਾ ਤਾਂ ਹੋ ਗਈਆਂ ਸਿੱਧੀਆਂ, ਭੁੱਖੀਆਂ ਲੱਗਦੀਆਂ ਅੱਜ। ਚੱਲ ਬਾਈ ਪੁੱਠਾ ਤਾਂ ਗਈਆਂ ਮੱਝਾਂ। ਖਿਲਾਰਦੀਆਂ ਵੱਧ, ਖਾਂਦੀ ਘੱਟ। ਹੱਟ। ਪਹਿਲਾਂ ਮੈਨੂੰ ਐਂ ਦੱਸ, ਇੰਨਾ ਟਾਈਮ ਹੋ ਗਿਆ ਮੱਝਾਂ ਨੂੰ, ਪਹਿਲਾਂ ਪਾਣੀ ਪਾਏਗਾ ਕਿ ਨੀਰਾ ਚਾਰਾ ਪਾਏਗਾ?
ਨੀਰਾ ਚਾਰਾ ਪਾਏਗਾ? ਚੱਲ ਤੂੜੀ ਪਵਾ ਕੇ ਲਿਆ ਫਿਰ। 6 ਵੱਜ ਗਏ ਆ, ਆ ਚੱਲ ਗਏ ਫਿਰ ਆਪਾਂ ਮਛਲੀਆਂ ਦੇਖ ਕੇ ਆਵਾਂਗੇ। ਇਹ ਭਾਈ ਸਾਡਾ ਢੀਠ ਮੁੰਡਾ ਟਿਕਦਾ ਨਹੀਂਗਾ ਉਧਰੋਂ ਦੁਬਾਰਾ ਗੱਗੂ ਕੇ ਜਾਣਾ, ਗੱਗੂ ਕੇ ਜਾਣਾ, ਗੱਗੂ ਤਾਂ ਘਰੇ ਹੀ ਨਹੀਂ ਹੈਗਾ। ਆ ਜਾ ਪਹਿਲਾਂ ਤੂੜੀ ਪਵਾ ਕੇ ਲਿਆ ਮੇਰੇ ਨਾਲ। ਚਲ ਲੱਗ ਅੱਗੇ। like ਵੀ ਕਰ ਦੂਗਾ, like ਕਰੋ। ਗਾਣਾ ਸੁਣਾ, ਮੂਸੇ ਵਾਲੇ ਦਾ ਕਿਹੜਾ ਗਾਣਾ ਗਾਈ ਜਾਂਦਾ ਸੀ ਹੁਣ ਇਹ?
ਅਰੇ ਬਾਥੇ ਬਣੇ ਮੰਦਾ ਨੇ ਨੋਟੀ ਪੈ ਚੰਗਾ ਨੂੰ ਮਲਨੋ ਆਖੇ।
ਇੱਕ ਹੋਰ ਅਗਲਾ ਗਾਣਾ ਸੁਣਾਊਗਾ ਹੁਣ ਇਹ। ਸਰਦਾਰ ਜੀ, ਆ ਤੇਰੀ ਝੱਗੇ ਤੇ ਕੀ ਲਿਖਿਆ ਹੋਇਆ? ਝੱਗੇ ਤੇ ਕੀ ਲਿਖਿਆ ਦਿਖਾਈ ਇੱਧਰ ਵੀਡੀਓ 'ਚ ਦਿਖਾਈ। ਇੱਥੇ ਕੀ ਹੋਇਆ ਯਾਰ ਤੇਰੇ? ਇਹ ਕਾਹਨੂੰ ਪੱਟੀ ਜਾਂਦੇ ਹੋ ਸਾਹਿਬ ਜੀ? ਹੈਲੋ ਉਹ ਭਾਈ ਸਾਹਿਬ, ਇੱਕ ਨਵਾਂ ਗਾਣਾ ਗਾਊਗਾ ਇਹ ਮੂਸੇ ਵਾਲੇ ਦਾ। ਹੋਰ ਗਾਣਾ ਜਾਣਦੇ ਨਹੀਂ ਤੂੰ ਹਨਾ? ਕਿ ਜਾਣਦਾ ਕੀ ਆ ਯਾਰ ਇੱਥੇ? ਚੱਲ ਆ ਚੱਲੀਏ ਫਿਰ, ਚੱਲਾਂਗੇ ਅਸੀਂ ਦਿਨ ਮਛਲੀ ਦੇਖ ਕੇ ਆਈਏ। ਤੂੰ ਤੰਗਲੀ ਲਈ ਜਾ ਕੇ। ਹਾਏ ਓਏ ਲੱਗ ਅੱਗੇ ਚੱਲ ਚੱਲ ਆ ਜਾ ਉੱਧਰ। ਚੱਕ ਲੋ ਤਾਜ ਨੂੰ ਕੱਕ ਲੋ। ਕਿਹੜੀ ਮੱਝ ਸਿਆਣੀ ਆ ਇਹਨਾਂ ਚੋਂ? ਉਹ ਤਾਂ ਵੱਛੀ ਆ।
ਹੋ ਜਾਣੀ।
ਤੂੜੀ ਵਾਲੀ ਪੱਲੀ ਚੱਕ ਫਿਰ। ਮੇਰੀ ਵੀਡੀਓ ਤਾਂ ਬਣਾ ਦੇਗਾ ਤੂੜੀ ਪਾਉਣ ਵੇਲੇ? ਹੈਂ, ਆ ਜਾ ਮਛਲੀਆਂ ਦੇਖਾਂਗੇ। ਮੈਂ ਕਰਤਾ ਅੱਜ ਮੇਰੀ ਵੀਡੀਓ ਬਣਾ ਦੇਗਾ, ਮੈਂ ਤੂੜੀ ਪਾਉਂਗਾ। ਇੱਥੇ ਫੜ ਕੇ ਰੱਖੀ ਫੋਨ, ਚੰਗਾ? ਫੜੋ ਫੋਨ।
ਆ ਆ।
ਹੈਂ?
ਆ।
ਕੀ?
ਆ ਦੇਖ ਲਓ।
ਈ ਤੇ ਕੀ ਹੋਇਆ ਯਾਰ ਤਾਜ?
ਨਹੀਂ ਨਹੀਂ, ਕੁਛ ਹੋਇਆ।
ਕੀ ਹੋਇਆ ਕੁਛ? ਚੰਗਾ ਮੈਂ ਆਪੇ ਪਾ ਲੈਣਾ ਤੂੜੀ ਫਿਰ।
ਜੇਬ 'ਚ ਵਾਲਾ ਫੋਨ।
ਜੇਬ ਚ ਪਾ ਕੇ ਵੀਡੀਓ ਕਿਵੇਂ ਬਣੂਗੀ ਭੋਲੂਗਾ ਜਿਹਾ? ਹਾਂ।
ਸਮਾਂ ਹੋ ਗਿਆ ਇਸ ਵਕਤ ਪੂਰਾ 7 ਵਜੇ ਦਾ, ਤੇ ਖਾ ਪੀ ਕੇ ਮੱਝਾਂ ਐਨ ਆਰਾਮ ਨਾਲ ਬੈਠ ਗਈਆਂ। ਤੇ ਜਿਹੜਾ ਉਹ ਨੀਰਾ ਰਲਾਇਆ ਮੈਂ, ਉਹ ਰਲਾਇਆ ਸਵੇਰੇ ਵਾਸਤੇ, ਜਦੋਂ ਤੜਕੇ ਇਹਨਾਂ ਨੂੰ ਨੀਰੇ ਤੇ ਬੰਨਾਂਗੇ। ਤੇ ਬਾਕੀ ਤੁਸੀਂ ਬਾਈ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿ ਤੜਕੇ ਵਾਲਾ ਨੀਰਾ ਤੁਸੀਂ ਤੜਕੇ ਰਲਾਉਂਦੇ ਹੋ ਜਾਂ ਸ਼ਾਮ ਨੂੰ ਰਲਾ ਕੇ ਰੱਖ ਦਿਆਂਗੇ। ਤੇ ਬਾਕੀ ਹਾਂ, ਮਾਤਾ ਸ਼੍ਰੀ ਤੇ ਸਹਿਜ ਨਾਲ ਗੱਲਾਂ ਬਾਤਾਂ ਕਰੀ ਜਾਂਦੇ, ਨਾਲੇ ਸਹਿਜ ਇੱਧਰ ਪੜ੍ਹੀ ਜਾਂਦੀ ਆ। ਹਾਂ, ਕਲਰਸ ਨੇਮ ਲਿਖਣੇ ਦਿੱਤੇ ਸੀ ਸਹਿਜ ਨੂੰ। ਲਾਈਟ ਪਿੰਕ ਹਾਂ, ਕਿਹੜਾ ਬੇਟਾ ਸਹਿਜ? ਗ੍ਰੀਨ, ਠੀਕ ਆ, ਲਿਖ ਲਓ। ਤੇ ਠੀਕ ਹੋ ਮਾਤਾ ਜੀ?
ਠੀਕ ਹੈ, ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ। ਧੰਨਵਾਦ ਤੁਹਾਡੇ ਬਾਹਲਾ ਬਾਹਲਾ। Like, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ। ਧੰਨਵਾਦ ਤੁਹਾਡੇ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ ਤੇ ਬਾਏ ਤੁਹਾਨੂੰ ਸਿਆਣਾ ਸਾਨੂੰ ਬੇਟਾ।
ਠੀਕ। ਤੇ ਬਾਕੀ ਬਾਈ ਜਿਹੜੇ ਵੀਰਾਂ ਨੇ ਅੱਜ ਦੀ ਵੀਡੀਓ ਤੇ ਆਪਣੇ ਕਮੈਂਟ ਕਰੇ ਨੇਗੇ ਤੇ ਉਹਨਾਂ ਦੇ ਨਾਂ ਬੋਲਦੇ ਆ ਅੱਜ ਆਪਾਂ। ਤੇ ਅੱਜ ਵੀਡੀਓ ਬਾਹਲੀ ਨਹੀਂ ਬਣਾਈ ਗਈ, ਅੱਜ ਦਿਨ ਠੰਡਾ ਜਿਹਾ ਰਿਹਾ। ਠੰਡਾ ਗਰਮੀ ਵਾਲੇ ਪੱਖੋਂ ਨਹੀਂ, ਗਰਮੀ ਵਾਲੇ ਪੱਖੋਂ ਦਾ ਪੂਰਾ ਫੱਟੇ ਚੱਕ ਸੀ, ਉਹ ਕੰਮ ਵੱਲੋਂ ਥੋੜ੍ਹਾ ਜਿਹਾ ਠੰਡਾ ਰਿਹਾ। ਤੇ ਬਾਕੀ ਮੇਰਾ ਮੰਨਣਾ ਇਹ ਹੈ ਯਾਰ, ਬੰਦਾ ਰੋਜ਼ ਬਿਜੀ ਹੋਵੇ ਨਾ, ਬਿਜੀ ਦਿਨ ਰਹੇ ਤਾਂ ਵਧੀਆ ਹੁੰਦਾ ਗਾ, ਤੇ ਵਿਹਲਾ ਤਾਂ ਐਵੇਂ ਬਸ ਇੱਧਰ ਜਿਹੇ ਡਿੱਗ ਗਿਆ, ਕਦੇ ਉੱਧਰ ਜਿਹੇ ਡਿੱਗ ਗਿਆ, ਐਵੇਂ ਕੰਮ ਹੋਈ ਜਾਂਦਾ ਗਾ। ਹਾਂਜੀ ਪੁੱਤਰ, ਮੈਂ ਕਮੈਂਟਾਂ ਵਾਲੇ ਦੇ ਨਾਂ ਬੋਲਦੇ ਆ।
ਨਾ।
ਹਾਂਜੀ,
ਬਾਤ ਦਾ।
ਅੱਛੀ ਭਤੀਜੀ ਆ, ਬੋਲ।
ਬਾਤ ਦਾ ਕਮੈਂਟ।
ਕਿਹੜਾ ਕਮੈਂਟ?
ਜਿਹੜੀ ਪਾਈ ਸੀ ਬਾਤ।
ਕਿੱਧਰ ਉੱਤਰ ਦੇ ਦਿੱਤਾ ਸੀ ਪੁੱਤਰ ਉਹਨਾਂ ਨੇ? ਕਿਹੜੀ ਬਾਤ ਪਾਈ ਸੀ ਆਪਾਂ, ਮੈਂ ਤਾਂ ਭੁੱਲ ਗਿਆ।
ਇਹ ਕਿਹੜੀ ਹੁੰਦੀ ਆ ਬਾਤ ਨੂੰ ਲਾਵਾਂ ਡੱਕੇ ਵਾਲੀ ਸੀ ਭਾਈ।
<laughs> ਇਹਦਾ ਉੱਤਰ ਕੀ ਸੀਗਾ? ਭੁੱਲ ਗਿਆ ਮੈਂ ਤਾਂ।
ਦੀਵਾ।
ਦੀਵਾ। ਸਹੀ ਨੇ ਥੋੜੇ ਦਿਨ ਪਹਿਲਾਂ ਬਾਤ ਪਾਈ ਸੀਗੀ ਤੇ ਬਾਤ ਬਤੂਲੀ ਪਾਵਾਂ ਬਾਤ ਨੂੰ ਨਾਮ ਡੱਕੇ, ਸਾਰਾ ਟੱਬਰ ਸੌਂ ਗਿਆ, ਬਾਬਾ ਚੜ ਗਿਆ ਜੱਕੇ।
ਬਾਬਾ ਚੜ ਗਿਆ ਅੱਜ।
ਤੇ ਇਹਦਾ ਉੱਤਰ ਸੀਗਾ ਦੀਵਾ ਬਈ, ਤੇ ਸਹਿਜ ਨੇ ਬਾਤ ਪਾਈ ਸੀ। ਠੀਕ ਹੈ ਪੁੱਤਰ, ਵੈਰੀ ਗੁੱਡ। ਚਲੋ ਪੜ੍ਹ ਲਓ, ਇੱਥੇ ਗਰਮੀ ਆ, ਉੱਥੇ ਪੱਖੇ ਲਵੇ, ਲਾਈਟ ਆ ਗਈ, ਉਹ ਕੂਲਰ ਲਾ ਲਵਾਂ। ਤੇ ਬਾਈ ਆਪਣੇ ਕਮੈਂਟ ਕਰਨ ਵਾਲੇ ਮਿੱਤਰਾਂ ਦੇ ਨਾਂ ਬੋਲਦੇ ਆਂ ਕਿ ਅੱਜ ਆਪਾਂ ਨੂੰ ਥੋੜ੍ਹਾ ਜਿਹਾ ਸਮਾਂ ਮਿਲਿਆਗਾ ਤੇ ਕੰਮ ਘੱਟ ਹੋਣ ਕਰਕੇ ਬਲੌਗ ਥੋੜ੍ਹਾ ਜਿਹਾ ਘੱਟ ਬਣਿਆ ਸੀ, ਕੋਈ ਗੱਲ ਨਹੀਂ, ਐਡਜਸਟ ਕਰ ਲਿਓ ਬਾਈ ਤੁਸੀਂ। ਤੇ ਵਿਸ਼ਾਲ ਮੱਟੂ, ਗਗਨਦੀਪ, ਜਸ਼ਨ ਸੰਧੂ, ਜਗਸੀਰ ਗਿੱਲ, ਨਿਰਵੈਰ ਸੇਖੋਂ, ਲੱਭੀ ਮੇਸ਼ੋਂ, ਹਾਂ, ਸ਼ਮਸ਼ੇਰ ਸਿੰਘ, ਹਰਦੀਪ ਸਿੰਘ, ਗੁਰਪ੍ਰੀਤ ਮੰਗਟ, ਜਗਦੀਪ ਸਿੰਘ, ਡਿੰਪਾ ਗਰੇਵਾਲ, ਨਰਿੰਦਰ ਸੋਹੀ, ਮਲਕੀਤ ਸਿੰਘ, ਜਸਵੰਤ ਧਾਲੀਵਾਲ, ਜਸ ਬਰਾੜ ਬਲੌਗਸ, ਲੈ ਗਿਆ ਲਖਦੀਪ ਸਿੰਘ, ਬਚਿੱਤਰ ਸਿੰਘ, ਪਚੱਤਰ ਸਿੰਘ, ਰਾਜਵਿੰਦਰ, ਅਰਸ਼ ਢਿੱਲੋਂ, ਸ਼ੈਂਟੀ ਸਿੰਘ, ਜਸਵੰਤ, ਉਹ ਆ ਗਈ ਜੇ ਖੇਡ ਲਾ ਤੇਰੀ ਸਹੇਲੀ, ਜਸਵੰਤ ਸਿੰਘ ਚੀਮਾ, ਸਤਿ ਸ੍ਰੀ ਅਕਾਲ ਜੀ। ਤੇ ਦੀਪ ਸੰਧੂ, ਹੈਲੋ ਗੁੜੀਆ ਰਾਣੀ, ਵਧਾਈਆਂ ਤੁਹਾਨੂੰ ਨਵੀਂ ਪਾਈਪ ਲੈਣ ਦੀਆਂ।
ਸਤਿ ਸ੍ਰੀ ਅਕਾਲ। ਤੂੰ ਸਾਡੀ ਵੀਡੀਓ ਨਹੀਂ ਬਣਾ ਕੇ ਲਿਆਇਆ।
ਕੁਲਦੀਪ ਸਿੰਘ, ਯਾਦਵਿੰਦਰ ਸਿੰਘ, ਅਮਰੀਕ ਸਿੰਘ, ਲਵਜੋਤ ਗਿੱਲ। ਤੇ ਇੱਕ ਬਾਈ ਕਹਿੰਦਾ ਸੀ ਪਾਤੀ ਬੀਜੇਪੀ ਨੂੰ, ਆਪਾਂ ਨਹੀਂ ਬਾਈ ਬੀਜੇਪੀ ਦੀ ਢੂਈ ਮਾਰਦੇ। ਤੇ ਬਾਕੀ ਬਈ ਇੱਕ ਗੇੜਾ ਫੇਸਬੁੱਕ ਤੇ ਦੇ ਆਉਣੇ ਹੈਗੇ। ਤੇ ਦਵਿੰਦਰ ਢਿੱਲੋਂ, ਗੁਰਮੁਖ ਸੰਧੂ, ਜਗਜੀਤ ਜੀਤਾ, ਬਲਵਿੰਦਰ ਹੁਸ਼ਿਆਰਪੁਰ, ਰਾਜੂ ਸਿੱਧੂ, ਗੁਰਮੁਖ ਸੰਧੂ, ਜਸਮਨ ਬਹਿਣੀਵਾਲ, ਉਪਵਿੰਦਰ ਸਿੱਧੂ, ਗਰਚਾ, ਦਿਲਮਹਿਕ ਖਰੋੜ, ਬੁੱਟਰ, ਜਸਰਾਜ, ਗੁਰਤੇਜ ਭੰਗੂ। ਹਵਾ ਕੱਢਣ ਵਾਲਾ ਲਾਉਣਾ ਸੀ ਪਾਈਪਲਾਈਨ ਤੇ ਕਹਿੰਦੇ। ਤੇ ਬਈ ਉਹ ਆਪਣੀ ਪਾਈਪਲਾਈਨ ਛੋਟੀ ਆ, ਪਹਿਲਾਂ 11 ਕਿੱਲੇ ਵਾਟ ਤੋਂ ਆਉਂਦੀ ਹੁੰਦੀ ਸੀਗੀ ਤੇ ਉਦੋਂ ਵੀ ਹਵਾ ਕੱਢਣ ਵਾਲਾ ਹੈ ਨਹੀਂ ਸੀ, 8 ਇੰਚੀ ਪਾਈਪ ਤੇ ਚੱਲ ਜਾਂਦਾ ਹੈਗਾ ਤੇ ਕੋਈ ਖਾਸ ਲੋੜ ਹੈ ਨਹੀਂ ਗੀ, ਤਾਂ ਕਰਕੇ ਨਹੀਂ ਲਾਇਆ ਹੈਗਾ। ਤੇ 6 ਇੰਚੀ ਪਾਈਪ ਤੇ ਲਾਜ਼ਮੀ ਲੋੜ ਹੁੰਦੀ ਆ, ਉਹਦੇ 'ਚ ਹਵਾ ਜ਼ਿਆਦਾ ਬਣਦੀ ਆ ਫਿਰ। ਤੇ ਬਾਕੀ ਇੰਨਾ ਕੁ ਸੀ ਆਪਣਾ ਅੱਜ ਦਾ ਪ੍ਰੋਗਰਾਮ, ਕੁੱਲ ਮਿਲਾ ਕੇ ਬਸ ਠੀਕ ਠਾਕ ਜੀ ਰਿਹਾ ਹੈਗਾ। ਬਸ ਬੇਨਤੀ ਆ ਕਿ like ਲਾਜ਼ਮੀ ਕਰ ਦਿਓ ਤੇ ਕੱਲ੍ਹ ਨੂੰ ਫਿਰ ਦਿਖਾਉਂਦੇ ਹਾਂ ਆਪਣਾ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਹਾਂ ਸਵੇਰੇ 7 ਵਜੇ ਦੇ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ, ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।